ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਟਾਈਮ ਇੱਥੇ ਹੋ ਗਿਆ ਸੀ 4:30 ਦਾ ਤੇ ਮੈਂ ਉੱਠ ਗਈ ਸੀ। ਉੱਠਣ ਸਾਰ ਹੀ ਮੈਂ ਬਸ ਹੈ ਨਾ ਆਪਦਾ ਮੂੰਹ ਹੱਥ ਧੋ ਕੇ, ਆਪਦਾ ਬੁਰਸ਼ ਵਗੈਰਾ ਕਰਕੇ ਤੇ ਮੈਂ ਆ ਗਈ ਸੀ ਇੱਥੇ ਵਾਸ਼ਰੂਮ ਦੇ ਵਿੱਚ ਤੇ ਮੈਂ ਇੱਥੇ ਲੱਗ ਗਈ ਸੀ ਮਸ਼ੀਨ ਲਾਉਣ। ਮਸ਼ੀਨ ਮੈਂ ਜਲਦੀ ਇਸ ਕਰਕੇ ਲਾਉਣੀ ਹੈ ਕਿਉਂਕਿ ਨਾ ਅਸੀਂ ਅੱਜ ਜਾਣਾ ਸੀ ਸੁਨੇਹਾ ਦਾ ਐਡਮਿਸ਼ਨ ਕਰਾਉਣ। ਫਿਰ ਮੈਂ ਕਿਹਾ ਵੀ ਸੁਬਾਹ ਸੁਬਾਹ ਜਲਦੀ ਜਲਦੀ ਆਪਾਂ ਮਸ਼ੀਨ ਲਾ ਦਈਏ, ਕੱਪੜੇ ਧੋਤੇ ਜਾਣਗੇ ਨਾਲ ਦੀ ਨਾਲ। ਅਤੇ ਇੱਕ ਮੌਸਮ ਵੀ ਖਰਾਬ ਸੀ, ਬੱਦਲਵਾਈ ਹੋਈ ਪਈ ਸੀ ਅਤੇ ਤਾਂ ਕਰਕੇ ਫਿਰ ਨਾ ਮੈਂ ਮਸ਼ੀਨ ਲਾਤੀ ਸੀ। ਮੈਂ ਕਿਹਾ ਚੱਲ ਆਪਾਂ ਅੰਦਰ ਹੀ ਪਾ ਜਾਂਗੇ ਕੱਪੜੇ ਸੁੱਕਣੇ ਅਤੇ ਧੋ ਕੇ ਹੈ ਨਾ ਵੀ ਧੋਤੇ ਜਾਣ। ਇੱਕ ਲਾਈਟ ਵਗੈਰਾ ਦਾ ਨਹੀਂ ਪਤਾ ਹੁੰਦਾ ਮੌਸਮ ਜਦੋਂ ਖਰਾਬ ਹੋਵੇ, ਅਤੇ ਬਾਹਰ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਹਨੇਰਾ ਹੈ ਨਾ। ਅਤੇ ਬਸ ਫਿਰ ਮੈਂ ਆ ਗਈ ਸੀ ਰਸੋਈ ਦੇ ਵਿੱਚ, ਮਸ਼ੀਨ ਲਾ ਕੇ ਫਿਰ ਮੈਂ ਲੱਗ ਗਈ ਸੀ ਇੱਥੇ ਚਾਹ ਧਰਨ। ਅਤੇ ਬਸ ਮੈਂ 2 ਗਲਾਸ ਪਾਣੀ ਦੇ ਪਾ ਕੇ ਚਾਹ ਧਰ ਦੂੰਗੀ ਇੱਥੇ ਗੈਸ ਚਲਾ ਕੇ ਅਤੇ ਚਾਹ ਮਿੱਠਾ ਆਪਦੇ ਹਿਸਾਬ ਨਾਲ ਪਾ ਦੂੰਗੀ। ਅਤੇ ਮੁੜ ਕੇ ਮੈਂ ਜਵਾਕਾਂ ਨੂੰ ਉਠਾਤਾ ਸੀ, ਬੱਚਿਆਂ ਨੂੰ, ਮੈਂ ਕਿਹਾ ਵੀ ਉੱਠ ਖੜੋ। ਅਤੇ ਬਸ ਰਾਤ ਨੂੰ ਜਲਦੀ ਸੌਂਦੇ ਨੇ, ਸੁਬਾਹ ਨੂੰ ਉੱਠਦੇ ਨਹੀਂ, ਮਸਾਂ ਹੀ ਉੱਠਦੇ ਆ। ਅਤੇ ਫਿਰ ਬਸ ਮੈਂ ਉਠਾਈ ਜਾਂਦੀ ਸੀ ਉਹਨਾਂ ਨੂੰ, ਮੈਂ ਕਿਹਾ ਵੀ ਉੱਠ ਖੜੋ। ਉਠਾ ਕੇ ਆਈ ਸੀ ਮੈਂ ਚਾਹ ਧਰਨ ਅਤੇ ਉੱਠੇ ਨਹੀਂ ਸੀ। ਫਿਰ ਮੈਂ 3-4 ਵਾਰ ਇਹਨਾਂ ਨੂੰ ਉਠਾਉਣਾ ਪੈਂਦਾ ਜਾ ਕੇ, ਫਿਰ ਕਿਤੇ ਉੱਠਦੇ। ਫਿਰ ਮੈਂ ਪਾਣੀ ਲੈ ਗਈ ਸੀ ਕੋਲਿਆਂ 'ਤੇ ਪਾਉਣ, ਮੈਂ ਕਿਹਾ ਚੱਲ ਕੋਲੇ ਠੰਡੇ ਹੋ ਜਾਣਗੇ। ਅਤੇ ਤੁਹਾਨੂੰ ਪਤਾ ਹੀ ਹੈ ਵੀ ਹੈ ਨਾ ਕੋਲੇ ਠੰਡੇ ਹੋ ਜਾਂਦੇ ਆ ਤਾਂ ਵਧੀਆ ਹੁੰਦਾ ਸੁਬਾਹ ਸੁਬਾਹ। ਅਤੇ ਤਾਂ ਕਰਕੇ ਫਿਰ ਆਪਾਂ ਨਾ ਪਾਣੀ ਪੂਣੀ ਪਾਤਾ ਸੀ ਕੋਲਿਆਂ ਦੇ ਉੱਪਰ। ਫਿਰ ਮੈਂ ਆ ਗਈ ਸੀ ਰਸੋਈ ਦੇ ਵਿੱਚ। ਰਸੋਈ 'ਚ ਮੈਂ ਲੱਗ ਗਈ ਸੀ ਇੱਥੇ ਕੇਤਲੀ ਧੋਣ, ਅਤੇ ਕਿਉਂਕਿ ਆਪਾਂ ਚਾਹ ਇਹਦੇ 'ਚ ਪਾ ਕੇ ਰੱਖ ਦਿੰਦੇ ਹਾਂ। ਮੈਂ ਕਿਹਾ ਵੀ ਚੱਲ ਆਪਦੀ ਜਿਹੜੀ ਚਾਹ ਬਚਦੀ ਉਹ ਮੈਂ ਇਹ 'ਚ ਪਾ ਦਿੰਦੀ ਹਾਂ, ਅਤੇ ਮੈਂ ਹੀ ਪੀਣੀ ਹੁੰਦੀ ਇਕੱਲੀ ਨੇ ਚਾਹ, ਹੋਰ ਤਾਂ ਵੀ ਪੀਂਦੇ ਨਹੀਂ, ਇਹ ਤਾਂ ਰੋਟੀ ਨਾਲ ਹੈ ਨਾ ਦਹੀਂ ਨਾਲ ਰੋਟੀ ਖਾ ਲੈਂਦੇ ਆ। ਬਸ ਫਿਰ ਮੈਂ ਦੁੱਧ ਦੱਧ ਪਾ ਕੇ ਚਾਹ ਉਬਾਲਾ ਦੇ ਕੇ ਅਤੇ ਬਸ ਪੁਣ ਲੂੰਗੀ ਇੱਥੇ ਚਾਹ, ਅਤੇ ਚਾਹ ਫਿਰ ਮੈਂ ਪੁਣ ਕੇ ਗਲਾਸਾਂ ਦੇ ਵਿੱਚ ਪਾ ਦੂੰਗੀ ਪੀਣ ਜੋਗੀ। ਅਤੇ ਆ ਜਾਓ ਜੀ, ਤੁਸੀਂ ਵੀ ਪੀ ਲਓ ਚਾਹ ਗਰਮ ਗਰਮ, ਅਤੇ ਨਾਲ ਮੈਂ ਬਿਸਕੁਟ ਰੱਖ ਲੂੰਗੀ ਬਸ, ਅਤੇ ਬਿਸਕੁਟ ਆਪਾਂ ਦੇ ਦਾਂਗੇ ਬੱਚਿਆਂ ਨੂੰ। ਅਤੇ ਬਸ ਫਿਰ ਮੈਂ ਚਾਹ ਤਿੰਨਾਂ ਦੀ ਪਾ ਲਈ ਸੀ, ਅਸੀਂ ਆਪਦੀ ਪਾ ਕੇ ਅਤੇ ਫਿਰ ਮੈਂ ਲੈ ਜੂੰਗੀ ਚਾਹ ਆਪਦੀ, ਅਤੇ ਬਾਕੀ ਮੈਂ ਕੈਟਲ 'ਚ ਪਾ ਦੂੰਗੀ। ਅਤੇ ਗਰਮੀ ਤਾਂ ਬਹੁਤ ਹੋਈ ਪਈ ਆ, ਅਤੇ ਊਂ ਯਾਨੀ ਕਿ ਮੌਸਮ ਠੰਡਾ ਸੀ ਵੀ ਹਵਾ ਚੱਲਦੀ ਸੀ, ਅਤੇ ਪਰ ਹੈ ਨਾ ਠੰਡੇ ਹੋਣ ਕਰਕੇ ਅਤੇ ਗਰਮੀ ਬਹੁਤ ਸੀ ਵੀ ਕੂਲਰ ਪੱਖਿਆਂ ਦੀ ਵੀ ਨਹੀਂ ਹਵਾ ਲੱਗਦੀ। ਬਸ ਸੁਬਾਹ ਜੇ ਠੰਡਾ ਹੁੰਦਾ ਮੌਸਮ 4 ਕੁ ਵਜੇ, 4-3 ਵਜੇ, ਅਤੇ ਉਦੋਂ ਠੰਡਾ ਜਿਹਾ ਹੁੰਦਾ, ਉਦੋਂ ਠੰਡੀ ਠੰਡੀ ਹਵਾ ਆਉਂਦੀ ਹੈ। ਅਤੇ ਆਹ ਦੇਖੋ ਜੀ ਕਿੰਨਾ ਹਨੇਰਾ, ਅਤੇ ਕਿੰਨਾ ਹਨੇਰਾ। ਅਤੇ ਸੁਬਾਹ ਅਤੇ ਮੈਂ ਨਾ ਇੱਥੇ ਫਿਰ ਪੱਖਾ ਲਾ ਕੇ ਬਾਹਰ ਬਹਿ ਗਈ ਸੀ। ਮੈਂ ਬਾਹਰ ਹੀ ਚਾਹ ਪੀਂਦੀ ਹੁੰਦੀ ਹਾਂ ਆਪਦੀ ਬਹਿ ਕੇ। ਫਿਰ ਮੈਂ ਇੱਥੇ ਪੱਖਾ ਲਾਉਣ ਲੱਗ ਗਈ ਸੀ, ਬਾਹਰ ਕੱਢਤਾ ਸੀ, ਮੰਜਾ ਕੱਢਤਾ ਸੀ ਬਾਹਰ। ਮੈਂ ਕਿਹਾ ਵੀ ਬਾਹਰ ਹੀ ਭਾਵੇਂ ਬੈਠ ਕੇ ਚਾਹ ਪੀਊਂਗੀ। ਅਤੇ ਇੱਥੇ ਬਿਸਕੁਟ ਲਿਆਈ ਸੀ ਮੈਂ, ਚਾਹ ਲਿਆਈ ਸੀ ਆਪਦੀ, ਬਾਕੀ ਮੈਂ ਇਹਨਾਂ ਦੇ ਅੰਦਰ ਰੱਖ ਦੂੰਗੀ, ਅਤੇ ਅੰਦਰ ਰੱਖ ਦੂੰਗੀ ਚਾਹ, ਅਤੇ ਅੰਦਰ ਰੱਖ ਕੇ ਅਤੇ ਫਿਰ ਬਸ ਮੈਂ ਇਹਨਾਂ ਨੂੰ ਉਠਾ ਦੂੰਗੀ ਅਤੇ ਉੱਠ ਜਾਣਗੇ ਇਹ, ਆਪਦੇ ਚਾਹ ਪਾਣੀ ਪੀ ਲੈਣਗੇ। ਅਤੇ ਬਾਕੀ ਹੈ ਨਾ ਲੱਗਦਾ ਤਾਂ ਐਂ ਆ ਵੀ ਹਨੇਰਾ ਬਹੁਤ ਹੁੰਦਾ, ਪਰ ਜੇ ਅਸੀਂ ਲੇਟ ਮਾੜਾ ਜਿਹਾ ਵੀ ਹੋ ਜਾਈਏ ਤਾਂ ਫਿਰ ਟਾਈਮ ਨਾ ਉਹਦੀ ਬਸ ਫਟਾਫਟ ਟਾਈਮ ਹੋ ਜਾਂਦਾ। ਤਾਂ ਕਰਕੇ ਫਿਰ ਸਾਨੂੰ ਐਂ ਹੁੰਦਾ ਵੀ ਫਟਾਫਟ ਆਪਦਾ ਜਲਦੀ ਉੱਠ ਕੇ ਕੰਮ ਧੰਦਾ ਕਰ ਲਈਏ। ਅਤੇ ਫਿਰ ਮੈਂ ਇੱਧਰ ਹੈ ਨਾ ਚਾਹ ਪਾਣੀ ਪੀ ਕੇ ਫਿਰ ਮੈਂ ਆ ਗਈ ਸੀ ਰਸੋਈ ਦੇ ਵਿੱਚ। ਇੱਥੇ ਮੈਂ ਲੱਗੀ ਸੀ ਦਾਲ ਧਰਨ, ਪਹਿਲਾਂ ਭਿਉਂਗੀ ਦਾਲ ਨੂੰ। ਅਤੇ ਮੈਂ ਦਾਲ ਛਿਲਕੇ ਵਾਲੀ ਲਈ ਹੈ ਮੂੰਗੀ ਦੀ, ਜਿਹੜੀ ਛਿਲਕੇ ਵਾਲੀ ਦਾਲ ਹੁੰਦੀ ਹੈ ਸਾਬਤੀ ਮੂੰਗੀ ਦੀ, ਦਲੀ ਹੋਈ ਵੀ ਕਹਿ ਦਿੰਦੇ ਇਹਨੂੰ, ਦਲੀ ਹੋਈ ਮੂੰਗੀ। ਅਤੇ ਉਹ ਮੈਂ ਲਿਆਂਦੀ ਸੀ ਅਤੇ ਪਈ ਸੀ ਮੇਰੇ ਕੋਲ, ਫਿਰ ਮੈਂ ਉਹੀ ਬਸ ਉਹਦੇ 'ਚ ਪਾਣੀ ਦੇ ਵਿੱਚ ਭਿਉਂ ਕੇ ਅਤੇ ਰੱਖ ਦੂੰਗੀ। ਅਤੇ ਫਿਰ ਹੈ ਨਾ ਥੋੜ੍ਹਾ ਜਿਹਾ ਜਲਦੀ ਬਣ ਜਾਂਦੀ ਇੱਕ ਤਾਂ। ਅਤੇ ਊਂ ਤਾਂ ਇਹ ਜਿਵੇਂ ਮੂੰਗੀ ਮਸਰੀ ਦਾਲ ਬਣਦੀ ਹੈ ਨਾ, ਇੱਕ ਦੋ ਸੀਟੀਆਂ 'ਚ ਬਸ ਉਹਦੀ ਗਲ ਜਾਂਦੀ ਹੈ, ਇੰਨਾ ਟਾਈਮ ਨਹੀਂ ਲੈਂਦੀ ਇਹ ਜਿਹੜੀ ਦੂਜੀਆਂ ਦਾਲਾਂ ਲੈਂਦੀ, ਜਿਵੇਂ ਮੂੰਗੀ ਦੀ ਹੋਈ ਸਾਬਤੀ, ਛੋਲਿਆਂ ਦੀ ਦਾਲ ਹੋਈ ਜਾਂ ਕੋਈ ਰਾਜਮਾਂਹ ਹੋਏ, ਅਤੇ ਇਹ ਤਾਂ ਬਸ ਦੋ ਸੀਟੀਆਂ 'ਚ ਹੀ ਵਧੀਆ ਬਣ ਜਾਂਦੀ ਆ, ਘੁਲ ਜਾਂਦੀ ਆ ਮਤਲਬ। ਅਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਦਾਲ ਨੂੰ ਹੈ ਨਾ ਭਿਉਣ, ਭਿਉਂ ਕੇ ਫਿਰ ਮੈਂ ਰੱਖਤੀ ਸੀ ਦਾਲ। ਅਤੇ ਫਿਰ ਮੈਂ ਤੋਂ ਬਾਅਦ ਲੱਗ ਗਈ ਸੀ ਇੱਥੇ ਪਾਣੀ ਭਰਨ। ਅਤੇ ਦੇਖੋ ਜੀ ਹਜੇ ਵੀ ਹਨੇਰਾ ਜਿਹਾ ਮਾੜਾ ਮਾੜਾ। ਅਤੇ ਬਸ ਫਿਰ ਮੈਂ ਪਾਣੀ ਭਰਨ ਲੱਗ ਗਈ ਸੀ। ਅਤੇ ਰਿਸ਼ੂ ਨੂੰ ਮੈਂ ਕਿਹਾ ਵੀ ਮੋਟਰ ਛੱਡ ਲਈ ਸੀ ਅਸੀਂ, ਮੈਂ ਕਿਹਾ ਮੋਟਰ ਛੱਡ ਕੇ ਪੀਣ ਵਾਲਾ ਪਾਣੀ ਭਰ ਲਾਂ। ਅਤੇ ਫਿਰ ਮੈਂ ਕੈਂਪਰ ਧੋਣ ਲੱਗ ਗਈ ਸੀ ਇੱਧਰ, ਮੈਂ ਟੱਬ ਟੁੱਬ ਭਰ ਕੇ, ਅਤੇ ਫਿਰ ਮੈਂ ਕਿਹਾ ਪੀਣ ਵਾਲਾ ਭਰ ਲਈਏ ਫਟਾਫਟ ਆਪਾਂ ਪਾਣੀ। ਅਤੇ ਫਿਰ ਪਾਣੀ ਭਰ ਕੇ ਅਤੇ ਬਸ ਇੱਥੇ ਰਿਸ਼ੂ ਚੱਲਿਆ ਸੀ ਨਹਾਉਣ, ਅਤੇ ਕਹਿੰਦਾ ਮੈਂ ਚੱਲਿਆ ਨਹਾਉਣ। ਅਤੇ ਮੈਂ ਕਿਹਾ ਤੂੰ ਨਹਾ ਲਾ ਵੀ ਮੈਂ ਪਾਣੀ ਪੂਣੀ ਭਰਦੀ ਇੰਨੇ ਵੀ ਮੈਂ ਟਾਈਮ ਹੋ ਜਾਊਗਾ, ਫਿਰ ਮੈਂ ਪਾਣੀ ਵਾਰ ਵਾਰ ਮੋਟਰ ਕਿੱਥੇ ਛੱਡੂੰਗੀ। ਅਤੇ ਇਹ ਬਸ ਹੈ ਨਾ ਫਿਰ ਆਪਦਾ ਨਿੱਕਰ ਤੌਲੀਆ।
ਤੇ ਇੱਥੇ ਫਿਰ ਅਸੀਂ ਮੰਦਰ ਜਾ ਵੜੀਆਂ ਸੀ ਤਿਆਰ ਹੋ ਕੇ ਨਹਾ ਕੇ, ਤੇ ਬਸ ਫਿਰ ਮੈਂ ਤੇ ਸੁਨੇਹਾ ਮੰਦਰ ਨੂੰ ਚਲੀਆਂ ਗਈਆਂ ਸੀ। ਰਿਸ਼ੂ ਨੂੰ ਮੈਂ ਰੋਟੀ ਪਕਾ ਗਈ ਸੀ, ਮੈਂ ਕਿਹਾ ਰੋਟੀ ਮੈਂ ਤੇਰੀ ਪਕਾ ਜਾਂਦੀ ਹਾਂ। ਤੇ ਫਿਰ ਮੈਂ ਆ ਗਈ ਸੀ ਇੱਧਰ, ਰੋਟੀ ਤਾਂ ਮੈਂ ਲਾ ਗਈ ਸੀ ਇਹਦੀ, ਫਿਰ ਮੈਂ ਦੂਜੀ ਰੋਟੀ ਲਾਉਣ ਲੱਗ ਗਈ ਸੀ ਆ ਕੇ ਮੰਦਰ ਦੇ ਵਿੱਚ। ਸੁਨੇਹਾ ਨੂੰ ਮੈਂ ਕਿਹਾ ਤੂੰ ਜੋਤ ਬੱਤੀ ਲਾ ਦੇ ਤੇ ਮੈਂ ਰੋਟੀ ਲਾ ਦਿੰਦੀ ਹਾਂ। ਤੇ ਬਸ ਕਿਉਂਕਿ ਮੈਨੂੰ ਦੁਪਹਿਰ ਦੀ ਰੋਟੀ ਵੀ ਲਾਉਣੀ ਸੀ ਤੇ ਫਿਰ ਸੁਬਾਹ ਦੇ ਹੈ ਨਾ ਨਾਸ਼ਤਾ ਦੋਨਾਂ ਦਾ ਹੋਵੇ, ਮੇਰਾ ਤੇ ਸੁਨੇਹਾ ਦਾ, ਤਾਂ ਕਰਕੇ ਫਿਰ ਮੈਂ ਇੱਥੇ ਲੱਗ ਗਈ ਸੀ ਰੋਟੀ ਲਾਉਣ, ਕਿਉਂਕਿ ਫਿਰ ਨਾ ਦੁਪਹਿਰੇ ਕੀ ਪਤਾ ਕਿੰਨੇ ਵਜੇ ਮੁੜਿਆ ਜਾਂਦਾ ਬੰਦੇ ਤੋਂ ਹੈ ਨਾ। ਫਿਰ ਸੁਨੇਹਾ ਰਿਸ਼ੂ ਨੇ ਵੀ ਰੋਟੀ ਖਾਣੀ ਸੀ ਸਕੂਲੋਂ ਆ ਕੇ, ਫਿਰ ਅਸੀਂ ਵੀ ਆਪਦੀ ਆ ਕੇ ਖਾਣੀ ਸੀ ਰੋਟੀ ਪਾਣੀ, ਤਾਂ ਕਰਕੇ ਫਿਰ ਮੈਨੂੰ ਐਂ ਸੀ ਵੀ ਆ ਕੇ ਨਹੀਂ ਕੰਮ ਹੁੰਦਾ। ਦਾਈ ਮੈਂ ਦਾਲ ਪਾਣੀ ਬਣਾ ਤਾ ਸੀ ਤੇ ਰੋਟੀ ਫਿਰ ਮੈਂ ਬਣਾ ਤੀ ਸੀ, ਮੈਂ ਕਿਹਾ ਵੀ ਬਣਾ ਕੇ ਰੱਖ ਜਾਂਗੇ। ਤੇ ਬਸ ਫਿਰ ਮੈਂ ਇੱਥੇ ਰੋਟੀ ਫਟਾਫਟ ਲਾ ਕੇ ਰੱਖ ਦੂੰਗੀ। ਤੇ ਰਿਸ਼ੂ ਤਿਆਰ ਹੋ ਗਿਆ ਸੀ, ਆਪਦਾ ਰੋਟੀ ਪਾਣੀ ਖਾ ਲਿਆ ਸੀ ਉਹਨੇ, ਤੇ ਵੈਨ ਆਉਣ 'ਚ ਹਜੇ ਟਾਈਮ ਰਹਿੰਦਾ ਸੀ। ਤੇ ਮੈਂ ਉਹਨੂੰ ਕਿਹਾ ਵੀ ਵੈਨ ਤਾਂ 7:15 ਆਉਣੀ ਹੈ। ਤੇ ਬਸ ਫਿਰ ਗੇੜੇ ਜਿਹੇ ਕੱਢੀ ਜਾਂਦਾ ਸੀ, ਕਹਿੰਦਾ ਚੱਲ ਵੀ ਮੈਂ ਜਾਂਦਾ, ਇੱਧਰ ਉੱਧਰ ਜਾ ਵੜਦਾ ਹੈ ਨਾ, ਆਪਦੀ ਤਾਈ ਕੇ ਉੱਧਰ ਗੇੜਾ ਕੱਢਿਆ ਹੁੰਦਾ, ਫਿਰ ਬਸ ਜਾ ਵੜਦਾ ਉਹਦਾ ਬੈਗ ਚੱਕ ਕੇ। ਤੇ ਬਸ ਫਿਰ ਉਹ ਚਲਿਆ ਗਿਆ ਸੀ, ਮੈਂ ਆਪਦਾ ਨਾਸ਼ਤਾ ਬਣਾਉਂਗੀ। ਤੇ ਇੱਥੇ ਫਿਰ ਮੈਂ ਲੱਗ ਗਈ ਸੀ ਕੱਪੜੇ ਪਾਉਣ, ਸਾਰੇ ਮੈਂ ਧੋ ਲਏ ਸੀ ਕੱਪੜੇ। ਬਾਹਰ ਮੌਸਮ ਖਰਾਬ ਹੋਇਆ ਪਿਆ ਸੀ, ਇਸ ਕਰਕੇ ਮੈਂ ਅੰਦਰ ਹੀ ਪਾ ਦੂੰਗੀ, ਕਿਉਂਕਿ ਬਾਹਰ ਹੈ ਨਾ ਜੇ ਕੋਈ ਘਰੇ ਹੋਵੇ ਫਿਰ ਤਾਂ ਬੰਦਾ ਬਾਹਰੋਂ ਚੱਕ ਕੇ ਕੱਪੜੇ ਅੰਦਰ ਸੁੱਕਣੇ ਪਾ ਦਿੰਦਾ ਤੇ ਫਿਰ ਔਖਾ ਹੋ ਜਾਂਦਾ। ਫਿਰ ਐਂ ਮੀਂਹ ਕਣੀ ਦੀ ਰੁੱਤ ਦੇ ਵਿੱਚ ਮੀਂਹ ਆ ਜਾਏ ਤਾਂ ਫਿਰ ਸਾਰੇ ਕੱਪੜੇ ਭਿੱਜ ਜਾਣਗੇ। ਸਰਦੀ ਦੇ ਵਿੱਚ ਤਾਂ ਔਖਾ ਹੁੰਦਾ ਵੀ ਅੰਦਰ ਸੁੱਕਣੇ ਨਹੀਂ, ਗਰਮੀ 'ਚ ਤਾਂ ਚੱਲ ਸੁੱਕ ਹੀ ਜਾਂਦੇ, ਪਤਲੇ ਕੱਪੜੇ ਹੁੰਦੇ ਆ। ਤੇ ਆਹ ਦੇਖੋ ਮੈਂ ਸਾਰੇ ਸੁੱਕਣੇ ਪਾ ਤੇ ਸੀ, ਮੰਜਿਆਂ 'ਤੇ ਖਿਲਾਰਤੇ ਸੀ, ਕੁਛ ਪੇਟੀ 'ਤੇ, ਕੁਛ ਇੱਧਰ ਮੰਜੇ 'ਤੇ, ਕਾਊਂਟਰ 'ਤੇ। ਤੇ ਜੋਤ ਜਗੀ ਜਾਂਦੀ ਹੈ, ਜੋਤ ਦੇ ਕਰ ਲਓ ਜੀ ਤੁਸੀਂ ਵੀ ਦਰਸ਼ਨ। ਸੁਬਾਹ ਸੁਬਾਹ ਦੇਖੋ ਮੌਸਮ ਕਿਹੋ ਜਿਹਾ ਹੋਇਆ ਪਿਆ। ਤੇ ਬਸ ਹੁਣ ਫਿਰ ਅਸੀਂ ਆ ਗਏ ਸੀ ਮੋਗੇ, ਤੇ ਮੋਗੇ ਅਸੀਂ ਆ ਗਏ ਸੀ, ਅਸੀਂ ਪੈਦਲ ਹੀ ਆਏ ਸੀ ਪਹਿਲਾਂ ਬੱਸ 'ਤੇ ਟਰੈਵਲ ਕਰਕੇ, ਬੱਸ ਤੋਂ ਉਤਰ ਕੇ ਫਿਰ ਅਸੀਂ ਆ ਗਏ ਸੀ ਮੋਗੇ। ਹੁਣ ਅਸੀਂ ਪੈਦਲ ਜਾ ਰਹੇ ਹਾਂ ਜਿੱਥੇ ਜਾਣਾ ਸੀ, ਅਸੀਂ ਲੋਕੇਸ਼ਨ ਲਾ ਲਈ ਸੀ ਅਸੀਂ ਫੋਨ 'ਤੇ। ਬਾਕੀ ਮੈਂ ਕਿਹਾ ਵੀ ਉਹਨਾਂ ਨੂੰ ਪੁੱਛ ਲਾਂਗੇ ਫੋਨ ਲਾ ਕੇ ਸਰ ਨੂੰ ਵੀ ਜਿੱਥੇ ਜਾਣਾ ਅਸੀਂ।
ਅਤੇ ਅਸੀਂ ਇੱਥੇ ਆ ਗਏ ਸੀ ਆਫਿਸ ਦੇ ਵਿੱਚ ਜਿੱਥੇ ਅਸੀਂ ਆਉਣਾ ਸੀ ਅਤੇ ਇੱਥੇ ਆਫਿਸ ਬਣਿਆ ਹੋਇਆ ਇਹਨਾਂ ਦਾ। ਇੱਥੇ ਗੱਲਬਾਤ ਕਰੀ ਜਾਂਦੇ ਸੀ ਅਸੀਂ ਅਤੇ ਗੱਲਬਾਤ ਕਰਕੇ ਐਡਮਿਸ਼ਨ ਅਸੀਂ ਕਰਾਤੀ ਸੀ। ਉਹ ਸਾਰਾ ਕੰਮ ਓਕੇ ਕਰਕੇ ਫਿਰ ਅਸੀਂ ਤੁਰ ਪਏ ਸੀ ਉੱਥੋਂ ਅਤੇ ਰਾਹ ਦੇ ਵਿੱਚ ਆ ਗਏ ਸੀ ਮੋਲ, ਵਿਸ਼ਾਲ ਮੋਲ ਹੈ ਇਹ, ਮੈਗਾ ਆਰਟ। ਅਤੇ ਇੱਥੇ ਸੁਨੇਹਾ ਮੈਨੂੰ ਲੈ ਆਈ, ਕਹਿੰਦੀ ਵੀ ਆ ਜਾ ਚੱਲੀਏ, ਕੋਈ ਚੀਜ਼ ਪਸੰਦ ਆ ਜਾਂਦੀ ਹੈ, ਵੀ ਇੱਥੇ ਔਫਰਾਂ ਲੱਗੀਆਂ ਹੁੰਦੀਆਂ ਅਤੇ ਕਈ ਵਾਰ ਕੋਈ ਚੀਜ਼ ਇਹੋ ਜਿਹੀ ਹੁੰਦੀ ਜਿਹਦੇ 'ਚ ਔਫਰ 'ਚ ਜ਼ਿਆਦਾ ਹੈ ਨਾ ਡਿਸਕਾਊਂਟ ਹੁੰਦਾ। ਅਤੇ ਮੈਂ ਕਿਹਾ ਚੱਲ ਦੇਖ ਲਾ ਵੀ ਚੱਲ ਵੜਦੇ ਹਾਂ। ਅਤੇ ਬਸ ਫਿਰ ਅਸੀਂ ਇੱਥੇ ਗਏ ਸੀ ਅਤੇ ਇੱਕ ਦੋ ਚੀਜ਼ਾਂ ਹੀ ਲਈਆਂ ਸੀ, ਜ਼ਿਆਦਾ ਤਾਂ ਅਸੀਂ ਲਈਆਂ ਨਹੀਂ ਕਿਉਂਕਿ ਪੈਸਿਆਂ ਦੀ ਹੈ ਨਾ ਥੋੜ੍ਹ ਕਰਕੇ ਫਿਰ ਅਸੀਂ ਲਿਆ ਨਹੀਂ ਸਮਾਨ। ਵੈਸੇ ਸਮਾਨ ਤਾਂ ਬਹੁਤ ਸਾਰਾ ਪਿਆ ਸੀ, ਵਰਾਇਟੀਆਂ ਲੈਣ ਵਾਲਾ ਸੀ। ਅਤੇ ਮੈਂ ਤੁਹਾਨੂੰ ਵੀਡੀਓ ਬਣਾ ਕੇ ਦੱਸ ਰਹੀ ਹਾਂ ਵੀ ਇੱਥੇ ਜਿਹਨੇ ਵੀ ਭੈਣ ਭਰਾ ਨੇ ਆਉਣਾ ਵੀ ਮੋਗੇ ਬਣਿਆ ਹੋਇਆ ਇਹ ਵਿਸ਼ਾਲ ਮਾਰਟ ਅਤੇ ਇੱਥੇ ਕੁਛ ਵੀ ਆਪਾਂ ਲੈ ਸਕਦੇ ਹਾਂ। ਅਤੇ ਬਸ ਫਿਰ ਅਸੀਂ ਇੱਥੇ ਖੜ੍ਹੇ ਸੀ, ਦੋ ਚਾਰ ਚੀਜ਼ਾਂ ਲਈਆਂ ਸੀ ਜਿਹੜੀਆਂ ਉਹਦਾ ਹੈ ਨਾ ਬਿੱਲ ਬਣਵਾਉਣ, ਅਤੇ ਮੈਂ ਕਿਹਾ ਚੱਲ ਬਣਾ ਲੈਂਦੇ ਥੋੜ੍ਹਾ ਜਿਹਾ ਹੈ ਨਾ ਜਿਹੜਾ ਆਪਾਂ ਲਿਆ ਸਮਾਨ। ਅਤੇ ਬਸ ਫਿਰ ਅਸੀਂ ਤੁਰ ਪਏ, ਸਾਨੂੰ ਬੱਸ ਮਿਲ ਗਈ ਸੀ ਪਿੰਡ ਵਾਲੀ। ਅਤੇ ਵੈਸੇ ਤਾਂ ਅਸੀਂ ਜਗਰਾਉਂ ਨੂੰ ਹੀ ਜਾਣਾ ਸੀ ਰੋਡਵੇਜ 'ਤੇ ਚੜ੍ਹ ਕੇ, ਮੈਂ ਕਿਹਾ ਜਗਰਾਉਂ ਤੋਂ ਲੈ ਲਾਂਗੇ। ਫਿਰ ਸੁਨੇਹਾ ਕਹਿੰਦੀ ਜਗਰਾਉਂ ਤੋਂ ਤਾਂ ਤੁਰ ਪਊਗੀ ਬੱਸ, ਵੀ ਇੱਥੋਂ ਹੀ ਲੈ ਲੈਂਦੇ ਹਾਂ ਮੋਗੇ ਤੋਂ। ਅਤੇ ਫਿਰ ਅਸੀਂ ਮੋਗੇ ਤੋਂ ਸਿੱਧੀ ਲੈ ਲਈ ਸੀ ਪ੍ਰਾਈਵੇਟ ਹੀ, ਪਿੰਡ ਵਾਲੀ ਜਿਹੜੀ ਮਿੰਨੀਆਂ ਲੱਗੀਆਂ ਹੁੰਦੀਆਂ। ਅਤੇ ਬਸ ਅਸੀਂ ਆ ਗਏ ਸੀ ਇੱਥੇ, ਢੁੱਡੀਕੇ ਪਹੁੰਚਣ ਵਾਲੇ ਸੀ। ਅਤੇ ਵਧੀਆ ਮੌਸਮ ਸੀ, ਯਾਨੀ ਕਿ ਠੰਡਾ ਸੀ, ਇੰਨੀ ਗਰਮੀ ਮਹਿਸੂਸ ਨਹੀਂ। ਸੁਬਾਹ ਤਾਂ ਲੱਗੀ ਸੀ ਜਦੋਂ ਅਸੀਂ ਗਏ ਹਾਂ, ਸੁਬਾਹ ਵੀ ਮੌਸਮ ਨਾ ਇੰਨਾ ਖਰਾਬ ਹੋ ਗਿਆ ਸੀ ਨਾ ਬਹੁਤ ਜ਼ਿਆਦਾ, ਅਤੇ ਐਂ ਹੋ ਗਿਆ ਸੀ ਜਿਵੇਂ ਬੱਦਲ ਬਸ ਆਊਗਾ। ਰਾਹ ਦੇ ਵਿੱਚ ਮੀਂਹ ਵੀ ਆ ਗਿਆ ਸੀ ਮੋਗੇ ਅਤੇ ਪਰ ਹਟ ਗਿਆ ਸੀ। ਅਤੇ ਆਹ ਦੇਖੋ ਕਿੰਨਾ ਵਧੀਆ ਮੌਸਮ ਆ। ਅਸੀਂ ਢੁੱਡੀਕੇ ਆ ਗਏ ਸੀ। ਆਹ ਦੇਖੋ ਜੀ ਢੁੱਡੀਕੇ ਲੱਗਿਆ ਹੋਇਆ, ਇਹ ਢੁੱਡੀਕਿਆਂ ਦਾ ਅੱਡਾ ਬਣਿਆ ਹੋਇਆ। ਇੱਥੇ ਬੱਸਾਂ ਰੁਕਦੀਆਂ, ਆਉਂਦੀਆਂ ਜਾਂਦੀਆਂ, ਸਵਾਰੀ ਇੱਥੇ ਰੁਕਦੀ ਹੈ, ਚੜ੍ਹਦੀ ਆ, ਉਤਰਦੀ ਹੈ। ਅਤੇ ਬਸ ਫਿਰ ਅਸੀਂ ਅੱਗੇ ਆ ਗਏ ਸੀ ਇੱਥੇ। ਅਤੇ ਆਹ ਛੱਪੜ ਦੇਖੋ ਜੀ ਕਿਵੇਂ ਭਰਿਆ ਪਿਆ ਅਤੇ ਹਰਿਆਲੀ ਦੇਖੋ ਜੀ ਕਿੰਨੀ ਵਧੀਆ ਲੱਗਦੀ ਆ। ਅਤੇ ਬਾਕੀ ਫਿਰ ਅਸੀਂ ਅੱਗੇ ਆਏ ਅਤੇ ਅੱਗੇ ਸਾਡੇ ਆਹ ਸਰਕਾਰੀ ਹੋਸਪਿਟਲ ਆ, ਅੱਗੇ ਵੀ ਤੁਹਾਨੂੰ ਦਿਖਾਇਆ ਸੀ। ਅਤੇ ਜਿਹੜੇ ਵੀਰ ਭੈਣ ਨੇ ਸਾਡਾ ਨਹੀਂ ਦੇਖਿਆ, ਦੇਖੋ ਜੀ ਸਰਕਾਰੀ ਹੋਸਪਿਟਲ ਆ ਇਹ ਸਿਵਲ, ਅਤੇ ਬਹੁਤ ਵੱਡਾ ਹੋਸਪਿਟਲ ਆ। ਅਤੇ ਬਸ ਪਿੰਡ ਦੇ ਵਿੱਚ ਹੀ ਹੈ ਸਾਡੇ ਢੁੱਡੀਕੇ, ਯਾਨੀ ਕਿ ਚਲਿਆ ਜਾਂਦਾ ਊਂ ਪਿੰਡ ਦੇ ਵਿੱਚ ਹੀ ਆ ਜਾਂਦਾ, ਕਿਉਂਕਿ ਢੁੱਡੀਕੇ ਅਤੇ ਚੋੜ ਚੱਕ ਵਿੱਚੇ ਰਲਿਆ ਪਿਆ ਪਿੰਡ।
ਤੇ ਕਹਿੰਦਾ ਵੀ ਪਲੇਨ ਹੀ ਲੈਣਾ ਤੇ ਆਹ ਸਟਿੱਕਰ ਜਿਹਾ ਤਾਂ ਲੈ ਜੂਗਾ, ਤੇ ਬਾਕੀ ਪ੍ਰਿੰਟ ਕੀਤੇ ਹੋਏ ਸੀ ਉੱਪਰ ਸਾਰੇ, ਫਿਰ ਮੈਂ ਉਹ ਲਏ ਨਹੀਂ। ਤੇ ਆਹ ਦੇਖੋ ਜੀ, ਖੋਲ ਕੇ ਦਿਖਾ ਐਂ ਮਿਲੂਗਾ। ਆਹ ਦੇਖੋ, ਤਿੰਨ ਰੈਕ ਬਣੇ ਵਿੱਚ, ਤੇ ਜਿਵੇਂ ਸਬਜ਼ੀ ਆਪਾਂ ਦਹੀਂ ਵਗੈਰਾ ਦੇਣੀ ਨੇ ਬੱਚੇ ਨੂੰ, ਤੇ ਆ ਉੱਪਰ ਪਲੇਟ ਲੱਗ ਜਾਂਦੀ ਹੈ, ਇਹਦੇ ਨਾਲ ਨਾ ਫਿਰ ਚੀਜ਼ ਡੋਲਦੀ ਨਹੀਂ। ਤੇ ਆਹ ਦੋ ਸਪੂਨ, ਇੱਕ ਨਿਊਡਲ ਵਾਲਾ, ਇੱਕ ਦੂਸਰਾ ਸਿੰਪਲ।
ਤੇ ਆਹ ਮੈਂ ਇਹਨੂੰ ਲਿਆ ਕੇ ਠਹਿਰ ਕੇ ਗਈ ਅੱਧਾ ਘੰਟਾ ਰੁਕ ਕੇ। ਸੁਨੇਹਾ ਪੈ ਗਈ, ਸੁਨੇਹਾ ਦਾ ਲੱਗ ਗਿਆ ਸਿਰ ਦੁਖਣ ਰਾਹ 'ਚ ਹੀ। ਤੇ ਕਿਉਂਕਿ ਭੁੱਖੇ ਦਾ ਸਿਰ ਦੁਖਦਾ ਹੀ ਹੁੰਦਾ, ਤੁਹਾਨੂੰ ਪਤਾ ਹੀ ਹੈ, ਕਿਉਂਕਿ ਸੁਬਾਹ ਦੇ ਅਸੀਂ ਨਾਸ਼ਤਾ ਹੀ ਕੀਤਾ ਸੀ, 7:30 ਵਜੇ ਕਰ ਲਿਆ ਸੀ ਨਾਸ਼ਤਾ, ਤਾਂ ਕਰਕੇ ਨਾ ਫਿਰ ਇਹਨੂੰ ਭੁੱਖ ਲੱਗੀ ਸੀ ਰਾਹ ਦੇ ਵਿੱਚ। ਜੂਸ ਵੀ ਪਿਆਇਆ ਮੈਂ ਇਹਨੂੰ, ਤੇ ਫਿਰ ਮਰੁੰਡਾ ਲਿਆ ਰਾਹ 'ਚ ਬੱਸ 'ਚੋਂ, ਉਹ ਥੋੜ੍ਹਾ ਜਿਹਾ ਖਾਧਾ, ਫਿਰ ਇਹ ਪੈ ਗਈ, ਸਿਰ ਦੁਖਦਾ ਕਹਿੰਦੀ ਮੇਰਾ। ਹੁਣ ਰੋਟੀ ਤਾਂ ਇਹਨੇ ਖਾਧੀ ਨਹੀਂ, ਬਸ ਗੋਲੀ ਲੈ ਕੇ ਪੈ ਗਈ, ਕਹਿੰਦੀ ਮੈਂ ਨਹੀਂ ਖਾਣੀ। ਮੈਂ ਕਿਹਾ ਚੱਲ ਪੈ ਜਾ, ਫਿਰ ਚਾਹ ਨਾਲ ਬਿਸਕੁਟ ਵਗੈਰਾ ਖਾ ਲਾਂਗੇ।
ਆਹ ਦੇਖੋ ਜੀ, ਸਾਡੇ ਡੱਬਾ ਆਇਆ ਲੱਡੂਆਂ ਦਾ। ਇਹ ਕਿਹੜੀ ਖੁਸ਼ੀ 'ਚ ਆਇਆ? ਇਹ ਇਸ ਖੁਸ਼ੀ 'ਚ ਆਇਆ ਕਿਉਂਕਿ ਜਿਹੜੇ ਮੇਰੇ ਹਸਬੈਂਡ ਦੇ ਮਾਮਾ ਜੀ ਹੈ ਤੇ ਉਹ ਡੱਬਾ ਲੈ ਕੇ ਆਏ, ਉਹਨਾਂ ਦੇ ਘਰੇ ਹੋਇਆ ਪੋਤਾ, ਤੇ ਇਸ ਖੁਸ਼ੀ ਦੇ ਵਿੱਚ ਉਹ ਡੱਬਾ ਲੈ ਕੇ ਆਏ ਸੀ। ਤੇ ਹਜੇ ਇੱਥੇ ਹੀ ਆ, ਦੂਜੇ ਘਰਾਂ 'ਚ ਗਏ ਹੋਏ ਆ ਡੱਬਾ ਲੈ ਕੇ, ਤੇ ਡੱਬਾ ਲੈ ਕੇ ਆਏ ਸੀ। ਕਹਿੰਦੇ ਵੀ ਮੈਂ ਦੇ ਆਵਾਂ, ਤੇ ਉਹ ਆਏ ਫਿਰ ਬਸ ਹੈ ਨਾ, ਚਾਹ ਪਾਣੀ ਤਾਂ ਉਹਨਾਂ ਨੇ ਪੀਤਾ ਨਹੀਂ, ਬਸ ਚਲੇ ਗਏ। ਕਹਿੰਦੇ ਮੈਂ ਦੂਜੇ ਘਰਾਂ ਦਾ ਦੇ ਆਉਂਦਾ। ਫਿਰ ਮੈਂ ਕਿਹਾ ਚੱਲ ਠੀਕ ਹੈ। ਬਸ ਗੱਲਾਂ ਬਾਤਾਂ ਦੋ ਚਾਰ ਕਰਕੇ ਉੱਧਰ ਗਏ ਦੂਜੇ ਘਰਾਂ 'ਚ, ਕਿਉਂਕਿ ਸਾਡੇ 7-8 ਘਰ ਹੈ, ਤਾਂ ਕਰਕੇ ਟਾਈਮ ਲੱਗ ਹੀ ਜਾਂਦਾ, ਤੇ ਰਾਤ ਰਹਿਣਗੇ ਉਹ, ਤੇ ਬਸ ਰਾਤ ਰਹਿ ਕੇ ਸੁਬਾਹ ਨੂੰ ਚਲੇ ਜਾਣਗੇ। ਤੇ ਬਸ ਇੱਥੇ ਕਰਾਂਗੇ ਆਪਾਂ ਵੀਡੀਓ the and. ਤੇ ਜਿਹੜੇ ਵੀਰ ਭੈਣ ਸਾਡੇ ਚੈਨਲ ਦੇ ਉੱਪਰ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ, ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰਿਓ। ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।